ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਬਬੀਹਾ ਭਾਈ। ਬਬੀਹੇ ਭਾਈ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਮਿੱਤਰੋ ਪਹਿਲਾ ਸੂਆ ਸੂ ਰਹੀ ਝੋਟੀ ਬਾਈ ਹੋਣਾ ਨੇ ਵਿਕਾਊ ਲਾਈ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਡਿਟੇਲ ਆ, ਸਾਰੀ ਜਾਣਕਾਰੀ ਲੈ ਲਾਂਗੇ। ਕਿਹੜੇ ਭਰਾ ਦੇ ਕੋਲ ਇਹ ਝੋਟੀ ਖੜੀ ਆ, ਆਓ ਮਿਲਦੇ ਆ, ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਆ ਅੰਕਲ ਜੀ?
ਠੀਕ ਠਾਕ ਜੀ, ਵਧੀਆ।
ਠੀਕ ਸਿਹਤਾਂ ਦੇ ਪਰਿਵਾਰ ਜੀ?
ਆਪਦੀ ਦਿਓ। ਵਧੀਆ ਜੀ।
ਅੱਛਾ ਅੰਕਲ, ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਨਾਮ ਮੇਰਾ ਜਸਵਿੰਦਰ ਸਿੰਘ ਹੇਰ ਜੀ।
ਜਸਵਿੰਦਰ ਸਿੰਘ ਹੇਅਰ।
ਹਾਂਜੀ
ਅੱਛਾ, ਆਪਣਾ ਫਿਰਨੀ ਤੇ ਹੀ ਘਰ ਰਹਿ ਗਿਆ ਹਨਾ, ਸਾਹਮਣੇ ਆਪਣੇ ਗੋਬਰ ਗੈਸ ਆ ਜਾਣਗੇ ਤੇ ਜਦੋਂ ਆਪਾਂ ਮੰਨ ਲਓ ਛੇਕੀ ਹੈ ਸਕੂਲ ਦੇ ਨੇੜੇ।
ਹਾਂਜੀ ਹਾਂਜੀ ਹਾਂਜੀ। ਸਕੂਲ ਨੇੜੇ, ਸਕੂਲ ਨੇੜੇ ਆ ਜੀ। ਹਾਂਜੀ
ਅੱਛਾ ਬਾਈ, ਝੋਟੀ ਵੇਚਣੀ ਹੈ ਇੱਕ ਅੰਕਲ ਜੀ ਆਪਾਂ, ਕਿੰਨਵਾਂ ਸੂਆ ਸੂੰਦੀ ਇਹ?
ਹਾਂਜੀ। ਇਹ ਪਹਿਲੇ ਸੂਏ ਸੂਣਾ ਜੀ ਹਲੇ।
ਪਹਿਲੇ ਸੂਏ ਸੂਣਾ।
ਹਾਂਜੀ, ਹੈਗੇ ਜੀ ਚਾਰ ਪੰਜ ਦਿਨ ਹਲੇ।
ਕਿੰਨੇ ਦਿਨ ਪਏ ਅੰਕਲ ਇਹਦੇ ਹਜੇ? ਚਾਰ ਪੰਜ ਦਿਨ ਲੈ ਜੂਗੀ ਹਜੇ, ਹਫਤਾ ਦਿਨ ਲੈ ਜੂਗੀ ਹਨਾ।
ਊਂ ਹਲੇ ਲੈ ਜੂਗੀ ਹਫ਼ਤਾ ਦਸ ਦਿਨ। ਹਾਂਜੀ ਹਾਂਜੀ।
ਅੱਛਾ, ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਅੰਕਲ ਜੀ ਦਾ?
ਮਾਂ ਦਾ ਦੁੱਧ ਸੀਗਾ ਜੀ ਬਾਰਾਂ ਤੇਰਾਂ ਲੀਟਰ।
ਠੀਕ ਹੈ ਅੰਕਲ। ਤੇ ਇਹਦਾ ਅੰਕਲ ਹੁਣ ਆਪਾਂ ਵੇਚਣੀ ਲਾਈ ਆ, ਰੇਟ ਤੈਅ ਕੀਤਾ, ਕੀ ਰੇਟ ਰੱਖਿਆ ਹੋਇਆ ਇਹਦਾ?
ਹਾਂਜੀ। ਰੇਟ ਜੀ ਡੇਢ ਕੁ ਲੱਖ ਰੁਪਈਆ।
ਦੇ ਲੈਣ ਜਿਹੜਾ ਦੱਸ ਦੀ ਅੰਕਲ,
ਚਲੋ ਇੱਕ ਚਾਲੀ ਰੱਖ ਲੈਂਦੇ ਹਾਂ, ਕੋਈ ਫਰਕ ਨਹੀਂ।
ਮਾਣ ਤਾਣ ਕਰ ਦਾਂਗੇ ਤੁਹਾਡਾ।
ਹਾਂਜੀ, ਬਸ ਥੋੜ੍ਹਾ ਬਹੁਤਾ ਮਾਣ ਤਾਨ ਹੋ ਜੂਗਾ ਇਹਦੇ 'ਚੋਂ।
ਠੀਕ ਹੈ ਅੰਕਲ ਜੀ, ਧੰਨਵਾਦ ਤੁਹਾਡਾ।
ਹਾਂਜੀ,
ਅੱਛਾ ਅੰਕਲ, ਇਹਦੀ ਉਮਰ ਕਿੰਨੀ ਹੋਊਗੀ? ਹੋਊਗੀ ਤਿੰਨ ਕੁ ਸਾਲ, ਸਾਢੇ ਤਿੰਨ ਸਾਲ ਕੇ ਬਾਅਦ ਇੰਨੀ ਕੁ ਆ।
ਬਸ ਇੰਨੀ ਕੁ ਹੋਊ ਜੀ। ਹਾਂ ਤਿੰਨ।
ਸਾਂਭੀ ਚਾਰ ਚੂਰ ਨਾਲ ਆ ਹਨਾ, ਚਾਰ ਹੀ ਪਾਉਣੇ ਫਿਰ ਅੰਕਲ ਹਨਾ।
ਹਾਂਜੀ ਹਾਂਜੀ। ਹਾਂ, ਚਾਰ ਵੀ ਪਾਉਣੇ ਤੇ ਹਰਾ ਵੀ ਪਾਉਣੇ ਜੀ।
ਹਾਂ, ਤਾਂ ਹੀ ਮਤਲਬ ਭਲੀ ਸੰਭੀ ਬਹੁਤ ਵਧੀਆ ਕਰਮ ਵਾਲੀ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੰਕਲ, ਨੰਬਰ ਆਪਣਾ ਜਿਹੜਾ ਉਹ ਤਾਂ ਮੈਂ ਲਾ ਦੂੰਗਾ ਸਕਰੀਨ ਦੇ ਉੱਤੇ। ਤੋਰੀ ਵੀਰੇ ਕੱਢੀ ਬਾਹਰ ਨੂੰ, ਆਜੋ ਅੰਕਲ ਜੀ ਇਹਨੂੰ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਨੇ, ਲੈ ਵੀ ਮਿੱਤਰੋ ਪਹਿਲਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ, ਸੂਣ ਦੇ ਵਿੱਚ ਇਹਦਾ ਹਜੇ ਹਫਤਾ।
ਇੱਧਰ ਨੂੰ ਲਿਆ ਖਿੱਚ ਕੇ। ਇਹ ਪ-
ਲੈ ਵੀ ਮਿੱਤਰੋ, ਬਹੁਤ ਜ਼ਬਰਦਸਤ ਪਲੀ ਪੁਲੀ, ਕੱਦ ਬਾਡੀ ਦੀ ਵੱਡੀ ਉੱਚੀ ਲੰਮੀ, ਪਿੱਠ ਪੂੜਾ ਚੌੜਾ ਇੰਨਾ ਵਾ ਭਾਵੇਂ ਮੰਜਾ ਡਾਹ ਕੇ ਉੱਤੇ ਸੌਂ ਜਾਓ ਕਰਮ ਵਾਲੀ ਦੇ। ਬਾਕਮਾਲ ਬਾਡੀ ਬਣਤਰ ਦੀ ਝੋਟੀ ਆ, ਬਿਊਟੀ ਵਾਲਾ ਪੱਖ, ਲੇਵੇ ਵਾਲਾ ਪੱਖ, ਸਾਰੇ ਪੱਖ ਹੀ ਇਹਦੇ ਕਰਮ ਵਾਲੀ ਦੇ ਚੰਗੇ ਆ। ਲੈ ਵੀ ਪੁੱਤ, ਐਨ ਥਣ ਤੁਹਾਨੂੰ ਰੀਝ ਨਾਲ ਵਿਖਾ ਦੇ, ਕਰਾਂ ਦੀ ਤਸੱਲੀ ਕਰਾ ਦੇ। ਵੇਖੋ ਤੁਸੀਂ ਸਿੰਗਾਂ ਦੀ, ਮੂੰਹ ਮੱਥੇ ਦੀ ਕੁਆਲਿਟੀ। ਰੇਟ ਆ ਜਿਹੜਾ ਉਹ ਮਿੱਤਰੋ ਦੇਣ ਲੈਣ ਵਾਲਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਵਾ, ਜਿਹਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋਊਗਾ। ਮਾਣ ਤਾਣ ਤੁਹਾਨੂੰ ਪਹਿਲਾਂ ਵੀ ਦੱਸਿਆ ਹੁੰਦਾ, ਮਾਣ ਹੁੰਦਾ ਆਏ ਗਏ ਦੀ ਇੱਜ਼ਤ ਕਰਨਾ, ਤਾਣ ਹੁੰਦਾ ਥੋੜੀ ਬਹੁਤੀ ਪੈਸਿਆਂ ਦੇ ਵਿੱਚੋਂ ਕਟੌਤੀ ਕਰਨਾ, ਤੇ ਇਹ ਦੋਵੇਂ ਚੀਜ਼ਾਂ ਹੀ ਤੁਹਾਡੀਆਂ ਇੱਥੇ ਆ ਕੇ ਹੋਣਗੀਆਂ। ਵੇਖੋ ਕਿਰਾਂ ਦੀ ਖਰਾ ਥਣ ਥੁਣ ਲੱਗਾ, ਕਰਮ ਵਾਲੀ ਨੇ ਹਜੇ ਹਫਤਾ ਦਸ ਦਿਨ ਲੈ ਜਾਣੇ ਆ। ਥੱਲੋਂ ਬਣਦੀ ਬਣਾਉਂਦੀ ਨੇ ਰਿਕਾਰਡ ਤੋੜਦੇ ਨੇ, ਪੂਰੀ ਪਲੀ ਸਾਂਭੀ ਝੋਟੀ, ਨਿੱਗਰ ਵਜਨ ਜਾਨ ਵਾਲੀ ਤੇ ਛਾਣ ਵਾਲੀ ਝੋਟੀ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ। ਨੰਬਰ ਬਾਈ ਦਾ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਹੈ। ਮੈਂ ਤੁਹਾਨੂੰ ਨੰਬਰ ਦੱਸਣ ਲੱਗਾ ਵਾਂ ਮਿੱਤਰੋ। ਬਾਈ ਦਾ ਨੰਬਰ ਹੈਗਾ ਵਾ ਅਠਾਨਵੇਂ ਪੰਜ ਸੌ ਉਨਾਹਠ ਚੁਤਾਲੀ ਪੰਜ ਛਿਆਲੀ, ਅਠਾਨਵੇਂ ਪੰਜ ਸੌ ਉਨਾਹਠ ਚੁਤਾਲੀ ਪੰਜ ਛਿਆਲੀ, ਅਠਾਨਵੇਂ ਪੰਜ ਸੌ ਉਨਾਹਠ ਚੁਤਾਲੀ ਪੰਜ ਛਿਆਲੀ। ਜਦੋਂ ਤੁਸੀਂ ਫੋਨ ਲਾਓਗੇ ਤਾਂ ਮਿੱਤਰੋ ਤੁਹਾਨੂੰ ਜਿਹੜਾ ਟਰੂ ਕਾਲਰ ਦੇ ਉੱਤੇ ਨਾਂ ਸ਼ੋਅ ਹੋਊਗਾ, ਉਹ ਗੁਰਦੀਪ ਸਿੰਘ ਹੋਊਗਾ, ਤੇ ਫਿਰ ਤੁਸੀਂ ਬਾਈ ਨਾਲ ਕਰ ਲੈਣਾ ਵਾ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ। ਦੂਰੀ ਥਣਾਂ ਦੀ ਪਾਸੇ ਵਾਲੀ ਵੀ ਵੇਖ ਲਓ, ਬਹੁਤ ਸੋਹਣੀ ਝੋਟੀ ਆ। ਬਾਹਲਾ ਨਹੀਂ ਤਾਂ ਗਿਆਰਾਂ ਬਾਰਾਂ ਕਿਲੋ ਦੁੱਧ ਪਹਿਲੇ ਸੂਏ ਦਿਨ ਦੀ ਕਪੈਸਿਟੀ ਰੱਖੂਗੀ। ਤੇ ਉੱਤੋਂ ਚੌੜੀ ਸਿੰਗ ਵੇਖ ਲਓ। ਹੁਣ ਮਿੱਤਰੋ ਮੂੰਹ ਮੱਥਾ ਇਹਦਾ, ਕੇਰਾਂ ਦੀ ਸਾਰੇ ਪੱਖ ਆ ਜਿਹੜੇ ਝੋਟੀ ਤੇ ਮੈਂ ਰੀਝ ਨਾਲ ਵਿਖਾਤੇ ਆ। ਬਾਕੀ ਗੱਲਬਾਤ ਤੁਸੀਂ ਬਾਈ ਹੁਣਾਂ ਨਾਲ ਕਰ ਲਿਓ। ਜੇ ਹੁਣ ਵੀ ਵੀਡੀਓ ਤੁਸੀਂ ਫੋਨ ਤੇ ਮੰਗਵਾਉਣੀ ਆ, ਫਿਰ ਤਾਂ ਤੁਹਾਡੀ ਮਰਜ਼ੀ ਆ, ਵੈਸੇ ਮੈਂ ਆਪਦੇ ਵੱਲੋਂ ਰੂਹ ਲਾਤੀ ਆ। ਬਾਕੀ ਗੱਲਬਾਤ ਤੁਸੀਂ ਬਾਈ ਹੁਣਾਂ ਨਾਲ ਕਰਿਓ। ਧੰਨਵਾਦ ਮਿੱਤਰੋ। ਪਿੰਡ ਹੈਗਾ ਬਬੀਹਾ ਭਾਈ ਤੇ ਜ਼ਿਲ੍ਹਾ ਹੈਗਾ ਮੋਗਾ।